ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪੰਜਾਬ ਪੁਲਿਸ ਦੀ ਗੱਲ ਕਰਨੀ ਹੈ। ਮੇਰੀ ਇੱਕ ਫਿਤਰਤ ਹੈ ਵੀ ਜਿੱਥੇ ਸਹੀ ਕੰਮ ਹੋਵੇ, ਪੰਜਾਬ ਦੀ ਬਿਹਤਰੀ ਲਈ ਕੰਮ ਹੋਵੇ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਇਹ ਪੋਸਟ ਪਾਈ ਗਈ ਹੈ। ਉਹ ਕਹਿੰਦੇ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ ਹੈ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ, 5 ਮਹੀਨਿਆਂ ਦੇ ਵਿੱਚ ਕਹਿੰਦੇ 1000 ਕਿਲੋ ਤੋਂ ਵੱਧ ਹੈਰੋਇਨ ਫੜੀ ਹੈ, ਕਹਿ ਲਈਏ ਚਿੱਟਾ ਫੜਿਆ। ਤੇ ਪੰਜਾਬ ਪੁਲਿਸ ਵੱਲੋਂ ਕਹਿੰਦੇ 23,000 ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਤੇ 1200 ਕਰੋੜ, ਯਾਨੀ ਕਿ ਸੌਰੀ, 12 ਕਰੋੜ ਰੁਪਏ ਦੀ ਡਰੱਗ ਮਨੀ ਜਿਹੜੀ ਹੈ ਜ਼ਬਤ ਕੀਤੀ ਗਈ ਹੈ। ਇਹ ਪੰਜਾਬ ਪੁਲਿਸ ਦੀ ਉਪਲਬਧੀ ਹੈ, ਯਾਨੀ ਕਿ ਬਹੁਤ ਵੱਡਾ ਕੰਮ ਹੈ। ਤਕਰੀਬਨ 5 ਕੁ ਮਹੀਨਿਆਂ ਵਿੱਚ ਇਹ ਕੰਮ ਕੀਤਾ, 12 ਕਰੋੜ ਰੁਪਏ ਦੀ ਡਰੱਗ ਮਨੀ ਫੜੀ ਹੈ ਤੇ 1000 ਕਿਲੋ ਤੋਂ ਵੱਧ ਹੀਰੋਇਨ ਫੜੀ ਹੈ ਤੇ 23,000 ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਸੁੱਟੇ। ਅੱਛਾ, ਹੁਣ ਇੱਕ ਜਿਹੜੀ ਮੈਂ ਗੱਲ ਕਹਿਣੀ, ਉਹਨੂੰ ਧਿਆਨ ਦੇ ਨਾਲ ਸੁਣਿਓ। ਜਿਹੜੇ ਵਿਰੋਧੀ ਨੇ ਨਾ, ਉਹਨਾਂ ਨੇ ਕਦੇ ਨਹੀਂ ਯਕੀਨ ਕਰਨਾ। ਕਹਿਣਗੇ ਜੀ ਇਹ ਪੁਲਿਸ ਨੇ ਐਵੇਂ ਫੋਟੋਆਂ ਲਹਾਤੀਆਂ, ਐਵੇਂ ਉਹ ਬੁਰਕੇ ਜਿਹੇ ਪਾ ਕੇ ਕਾਨਫਰੰਸ ਕਰ ਦਿੰਦੇ ਆ, ਇਹ ਐਵੇਂ ਕਾਗਜ਼ਾਂ ਵਿੱਚ ਡਰੱਗ ਮਨੀ ਹੈ, ਕੁਝ ਨਹੀਂ ਹੋਣਾ। ਇਹ ਰਿਕਾਰਡ ਹੈ ਜੀ। ਹੁਣ ਜਿਹੜੇ ਤੰਜ ਕੱਸਦੇ ਨੇ ਉਹ ਕੌਣ ਨੇ? ਉਹ ਜਾਂ ਤਾਂ ਅਕਾਲੀ ਨੇ ਜਾਂ ਕਾਂਗਰਸੀ ਹੈ। ਅੱਛਾ, ਜਿਹੜੀ ਮੈਂ ਹੁਣ ਗੱਲ ਕਹਿਣੀ, ਇਹਨੂੰ ਧਿਆਨ ਨਾਲ ਸੁਣਿਓ। ਪੁਲਿਸ ਹੁਣ ਕਿਉਂ ਮਾੜੀ ਹੈ? ਹੁਣ ਇਹ ਸੱਤਾ ਤੋਂ ਬਾਹਰ ਨੇ, ਅਕਾਲੀ ਵੀ ਬਾਹਰ ਨੇ, ਕਾਂਗਰਸੀ ਵੀ ਬਾਹਰ ਨੇ, ਤੇ ਜਦੋਂ ਸੱਤਾ ਵਿੱਚ ਹੋਏ ਇਹੀ ਪੁਲਿਸ ਚੰਗੀ ਬਣ ਜੂ। ਜਿਵੇਂ ਹੁਣ ਭਗਵੰਤ ਮਾਨ ਨੇ ਥੋੜੀ ਕਹਿਣਾ ਵੀ ਪੁਲਿਸ ਮਾੜੀ ਹੈ, ਉਹ ਕੰਮ ਕਰ ਰਹੇ ਨੇ। ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਸੀ, ਅਸੀਂ 12-13 ਕਰੋੜ ਰੁਪਈਆ ਡਰੱਗ ਮਨੀ ਫੜ ਲਈ ਹੈ, ਵੱਧ ਵੀ ਹੋ ਸਕਦਾ ਹੈ। 23,000 ਨਸ਼ਾ ਤਸਕਰ ਫੜ ਲਿਆ ਸੀ ਤੇ 1000 ਕਿਲੋ ਤੋਂ ਵੱਧ ਅਸੀਂ ਹੈਰੋਇਨ ਫੜ ਲਈ ਹੈ, ਯਾਨੀ ਕਿ ਔਨ ਰਿਕਾਰਡ ਹੈ ਸਾਰਾ ਕੁਝ ਇਹ। ਤੇ ਇਹ ਬਹੁਤ ਵੱਡਾ ਕੰਮ ਹੈ ਪੰਜਾਬ ਪੁਲਿਸ ਨੇ ਜੇ ਕੀਤਾ, ਪੰਜਾਬ ਦੀ ਬਿਹਤਰੀ ਲਈ ਕੀਤਾ, ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ। ਪਰ ਜਿਹੜੇ ਕਹਿੰਦੇ ਨੇ ਵੀ ਪੁਲਿਸ ਗਲਤ ਕਰਦੀ ਹੈ, ਪੁਲਿਸ ਨੇ ਇਹ ਕੀਤਾ ਨਹੀਂ, ਡਰਾਮੇਬਾਜ਼ੀ ਹੈ, ਇਹ ਅਕਾਲੀ ਤੇ ਕਾਂਗਰਸੀ ਹੈ। ਇਹ ਗੱਲ ਮੇਰੀ ਚੇਤੇ ਰੱਖਿਓ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ।
ਹੁਣ ਸਰਕਾਰ ਭਗਵੰਤ ਮਾਨ ਦੀ ਹੈ। ਹੁਣ ਇਹ ਸਾਰੇ ਕਹਿੰਦੇ ਪੁਲਿਸ ਮਾੜੀ ਹੈ ਜੀ, ਪੁਲਿਸ ਫੇਕ ਐਨਕਾਊਂਟਰ ਕਰਦੀ ਹੈ ਜੀ, ਪੁਲਿਸ ਨਸ਼ਾ ਤਸਕਰਾਂ ਦੇ ਨਾਲ ਮਿਲੀ ਹੋਈ ਹੈ। ਮਿਲੀ ਹੋਈ ਹੈ, ਕੋਈ ਸ਼ੱਕ ਨਹੀਂ, ਪਰ ਸਾਰੇ ਨਹੀਂ, ਕੁਝ ਬੰਦੇ ਨੇ। ਤੇ ਜਦੋਂ ਸਰਕਾਰ ਬਦਲ ਗਈ, ਮੰਨ ਕੇ ਚਲੋ ਕਾਂਗਰਸੀ ਆ ਜੇ, ਹਾਲਾਂਕਿ ਆਉਣੇ ਨਹੀਂ, ਜੇ ਆ ਗਏ ਮੰਨ ਕੇ ਚੱਲੋ, ਜਿਵੇਂ ਕਹਿੰਦੇ ਸੋਨੇ ਦਾ ਹਿਰਨ ਦੇਖਿਆ, ਹਾਂ ਮੰਨ ਲੈਂਦੇ ਦੇਖਿਆ, ਮੰਨ ਲਓ ਜੇ ਆ ਗਈ ਤਾਂ ਫਿਰ ਇਹੀ ਕਾਂਗਰਸ ਜਿਹੜੇ ਅੱਜ ਪੁਲਿਸ ਨੂੰ ਮਾੜਾ ਕਹਿੰਦੇ ਨੇ, ਇਹੀ ਚੰਗਾ ਕਹਿਣਗੇ। ਜਦੋਂ ਸੱਤਾ ਤੋਂ ਬਾਹਰ ਹੋ ਗਈ, ਉਦੋਂ ਪੁਲਿਸ ਮਾੜੀ ਹੈ। ਹਾਲਾਂਕਿ ਪੁਲਿਸ ਅਫਸਰ ਵਿੱਚ ਬਹੁਤ ਵਧੀਆ ਨੇ ਜਿਹੜੇ ਚਾਹੁੰਦੇ ਆ ਵੀ ਕਿਤੇ ਸਾਨੂੰ 2 ਘੰਟਿਆਂ ਲਈ ਪੰਜਾਬ ਮਿਲ ਜੇ, ਧੂੜ ਕੱਢ ਦਾਂਗੇ ਕਹਿੰਦੇ, ਪਰ ਉਹਨਾਂ ਨੂੰ ਮੂਹਰੇ ਆਉਣ ਨਹੀਂ ਦਿੰਦੇ। ਬੰਦੇ ਹੈਗੇ ਆ। ਹੁਣ ਜਿਹੜੇ ਅਕਾਲੀ ਤੇ ਕਾਂਗਰਸੀ ਨੇ, ਇਹ ਜ਼ਿਆਦਾ ਤੰਜ ਕਰਦੇ ਆ, ਹਾਏ ਪੁਲਿਸ ਨੇ ਇਨਕਾਊਂਟਰ ਕਰਤਾ, ਹਾਏ ਪੁਲਿਸ ਨੇ ਨਸ਼ਾ ਵੇਚਤਾ, ਹਾਏ ਪੁਲਿਸ ਰਲੀ ਹੋਈ ਹੈ, ਇਦਾਂ ਕਰਦੇ ਆ। ਜਦੋਂ ਸਰਕਾਰ ਇਹਨਾਂ ਦੀ ਆ ਗਈ, ਫਿਰ ਉਹੀ ਪੁਲਿਸ ਚੰਗੀ ਹੋ ਜੂ। ਜਾਣੀ ਕਿ ਪੁਲਿਸ ਚੰਗੀ ਮਾੜੀ ਦਾ ਸੰਬੰਧ ਸਰਕਾਰ ਦੇ ਨਾਲ ਹੈ। ਜਿਹਦੀ ਸਰਕਾਰ ਹੈ, ਉਹਦੇ ਲਈ ਪੁਲਿਸ ਚੰਗੀ ਹੈ, ਜਿਹਦੀ ਸਰਕਾਰ ਹੈ ਨਹੀਂ, ਉਹਦੇ ਲਈ ਪੁਲਿਸ ਮਾੜੀ ਹੈ। ਪਰ ਮੈਂ ਇਹ ਗੱਲ ਨਹੀਂ ਕਹਿਣੀ, ਮੈਂ ਗੱਲ ਇਹ ਕਹਿਣੀ ਹੈ ਵੀ ਜਿਹੜਾ ਇਹ ਕੰਮ ਪੰਜਾਬ ਪੁਲਿਸ ਨੇ ਕੀਤਾ ਹੈ, ਤਾਂ ਵਧੀਆ ਕੀਤਾ ਹੈ। ਹੋਰ ਵੀ ਫੜੋ, ਤੁਹਾਡੀ ਜ਼ਿੰਮੇਵਾਰੀ ਹੈ, ਨਸ਼ੇ ਖਤਮ ਕਰ ਦਿਓ। ਜਿਹੜੀ ਵੀ ਲਗੌੜ ਦੀਂਹਦੀ ਹੈ, ਜੇ ਕੋਈ ਮੰਨਦਾ ਠੀਕ ਹੈ, ਨਹੀਂ ਗੋਲੀ ਮਾਰ ਕੇ ਪਾਰ ਬੁਲਾਓ। ਕੋਈ ਗੈਂਗਸਟਰ ਮਿਲਦਾ ਹੈ, ਲੋੜ ਨਹੀਂ ਹੱਥਕੜੀ ਲਾਉਣ ਦੀ, ਠੋਕੋ ਪਰੇ, ਕੀ ਕਰਨਾ, ਗੰਦਗੀ ਸਾਫ਼ ਕਰੋ। ਤੇ ਜਿਹੜਾ ਵੀ ਤੁਸੀਂ ਨਸ਼ਾ ਫੜਦੇ ਹੋ, ਤੇ ਇਹ ਤੁਹਾਡੇ ਲਈ ਬਹੁਤ ਵੱਡੀ ਉਪਲਬਧੀ ਹੈ। ਪੰਜਾਬ ਨਸ਼ਿਆਂ ਦੇ ਵਿਰੁੱਧ ਜਿਹੜੀ ਤੁਸੀਂ ਮੁਹਿੰਮ ਚਲਾਈ ਹੈ, ਉਹਦੇ ਲਈ ਪੰਜਾਬ ਤੁਹਾਡੇ ਨਾਲ ਖੜਾ ਹੈ। ਜਿਹੜੇ ਲੋਕ ਚਾਹੁੰਦੇ ਆ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇ, ਉਹ ਲੋਕ ਤੁਹਾਡੇ ਨਾਲ ਖੜੇ ਨੇ। ਇਹ ਪੁਲਿਸ ਦਾ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਔਰ ਸ਼ਾਬਾਸ਼ ਦੇਣੀ ਬਣਦੀ ਹੈ ਪੂਰੀ ਪੰਜਾਬ ਪੁਲਿਸ ਦੇ ਲਈ, ਜੇ ਇਹ ਕੰਮ ਸਹੀ ਤਰੀਕੇ ਨਾਲ ਕੀਤਾ ਗਿਆ। 5 ਮਹੀਨੇ ਤੋਂ ਪਹਿਲਾਂ ਪਹਿਲਾਂ ਇਹ ਰਿਕਾਰਡ ਹੈ ਵੀ ਐਡਾ ਵੱਡਾ ਕੰਮ ਇਹ ਪੰਜਾਬ ਪੁਲਿਸ ਨੇ ਕੀਤਾ ਹੈ। ਬਹੁਤ ਵਧੀਆ ਕਦਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।